ਸਵੇਰੇ ਸਵੇਰੇ ਜਨਾਬ ਜੀ ਮੰਜੀ ਕੱਸਣ ਲੱਗੇ ਨੇ, ਬਹੁਤ ਢਿੱਲੀ ਹੋਈ ਪਈ ਸੀਗੀ ਤੇ ਮੈਂ ਕਿਹਾ ਚਲੋ ਇਹਨੂੰ ਕੱਸੋ ਤੇ ਫਿਰ ਬੈਠਾਂਗੇ। ਸਵੇਰੇ ਉੱਠਦੇ ਸਾਰ ਹੀ ਵਿਹੜੇ ਦੇ ਵਿੱਚ ਬਹਿੰਦੇ ਹਾਂ ਆਪਾਂ, ਬਹੁਤ ਵਧੀਆ ਠੰਡੀ ਠੰਡੀ ਹਵਾ ਲੱਗਦੀ ਹੈ ਤੇ ਮਾਈਂਡ ਵੀ ਫਰੈਸ਼ ਹੋ ਜਾਂਦਾ ਸਵੇਰੇ ਸਵੇਰੇ। ਇਹ ਆ ਗਿਆ ਸੀਗਾ ਇੱਥੇ ਭਾਈ ਸਵੇਰੇ ਸਵੇਰੇ ਕੱਪੜੇ ਲੈਣ ਵਾਲਾ, ਜੋ ਪੁਰਾਣੇ ਕੱਪੜੇ ਲੈਂਦੇ ਨੇ। 3 ਰੁਪਏ ਕਿੱਲੋ ਦੇ ਹਿਸਾਬ ਨਾਲ ਕੱਪੜੇ ਵੇਚੇ ਨੇ ਅਸੀਂ ਤੇ ਕਾਫੀ ਸਾਰੇ ਕੱਪੜੇ ਸੀਗੇ ਜੋ ਯੂਜ਼ ਵਿੱਚ ਨਹੀਂ ਸੀ ਤੇ ਕੁਝ ਕੱਪੜੇ ਜੋ ਪਾਉਣ ਵਾਲੇ ਸੀਗੇ ਆਪਾਂ ਦੇ ਦਿੱਤੇ ਸੀਗੇ ਵੀ ਚਲੋ ਕਿਸੇ ਗਰੀਬ ਦੀ ਹੈਲਪ ਹੋ ਜਾਂਦੀ ਹੈ। ਬਾਕੀ ਆਹ ਕੁਝ ਕੱਪੜੇ ਸੀ ਜੋ ਨਹੀਂ ਯੂਜ਼ ਵਿੱਚ ਸੀਗੇ, ਉਹ ਆਪਾਂ ਹੁਣ ਵੇਚ ਰਹੇ ਹਾਂ। ਇਹ ਗੈਲਰੀ ਦੇ ਵਿੱਚ ਦੇਖੋ, ਮੈਂ ਜਨਾਬ ਜੀ ਤੋਂ ਆਲ੍ਹਣਾ ਪਵਾ ਦਿੱਤਾ ਕਬੂਤਰਾਂ ਦਾ। ਕਬੂਤਰ ਡੇਲੀ ਇੰਨਾ ਚੁਗ ਚੁਗ ਕੇ ਲਿਆਂਦੇ ਸੀਗੇ ਘਾਹ ਤੇ ਆਹ ਜਾਲ ਵਿੱਚੋਂ ਨਾ ਬਾਹਰ ਨੀਚੇ ਡਿੱਗ ਜਾਂਦਾ ਸੀਗਾ। ਕਾਫੀ ਦਿਨਾਂ ਤੋਂ ਲੱਗੇ ਹੋਏ ਸੀਗੇ ਕਬੂਤਰ। ਫਿਰ ਮੈਂ ਜਨਾਬ ਜੀ ਨੂੰ ਕਿਹਾ ਵੀ ਤੁਸੀਂ ਨਾ ਕਿਸੇ ਰੱਸੀ ਨਾਲ ਇਹਨੂੰ ਜਾਲ ਨੂੰ ਚੰਗੀ ਤਰ੍ਹਾਂ ਬੰਨ੍ਹ ਦਿਓ, ਆਲੇ ਦੁਆਲੇ ਰੱਸੀ ਲਪੇਟ ਦਿਓ, ਤਾਂ ਜੋ ਕਬੂਤਰ ਨਾ ਆਪਣਾ, ਮੈਂ ਕਿਹਾ, ਘਾਹ ਇਹਦੇ ਵਿੱਚ ਰੱਖੀ ਜਾਣ, ਉਹਨਾਂ ਦਾ ਆਲ੍ਹਣਾ ਬਣ ਜਾਵੇ। ਤੇ ਮੈਨੂੰ ਬੜਾ ਤਰਸ ਆਉਂਦਾ ਸੀਗਾ, ਮੈਂ ਕਿਹਾ ਕਿੰਨੇ ਦਿਨਾਂ ਤੋਂ ਲੱਗੇ ਹੋਏ ਨੇ ਆਲ੍ਹਣਾ ਬਣਾਉਣ, ਪਰ ਉਹਨਾਂ ਦੀ ਮੈਂ ਕਿਹਾ ਮਿਹਨਤ ਹੈ ਜਿਹੜੀ ਇਸੇ ਤਰ੍ਹਾਂ ਬੇਕਾਰ ਜਾ ਰਹੀ ਸੀ। ਮੈਂ ਕਿਹਾ ਚਲੋ ਆਪਾਂ ਹੈਲਪ ਕਰਦੇ ਹਾਂ ਥੋੜ੍ਹੀ ਜਿਹੀ ਤੇ ਬਹੁਤ ਵਧੀਆ ਫੀਲਿੰਗ ਆਈ ਹੈ ਜੀ ਜਦੋਂ ਆਪਾਂ ਕਿਸੇ ਨੂੰ ਰਹਿਣ ਲਈ ਛੱਤ ਦਿੱਤੀ ਹੈ, ਆਲ੍ਹਣਾ ਤਿਆਰ ਕਰਕੇ ਦਿੱਤਾ। ਤੇ ਆਹ ਦੇਖੋ, ਇੰਨਾ ਘਾਹ ਨਾ ਨੀਚੇ ਡਿੱਗ ਜਾਂਦਾ ਇਹਨਾਂ ਦਾ, ਲੈ ਕੇ ਆਉਂਦੇ ਨੇ, ਨੀਚੇ ਡਿੱਗ ਜਾਂਦੇ ਨੇ ਤੇ ਨੀਚੇ ਗੈਲਰੀ ਦੇ ਵਿੱਚ ਵੀ ਫਿਰ ਖਿੰਡਿਆ ਹੋਇਆ ਘਾਹ ਚੰਗਾ ਨਹੀਂ ਲੱਗਦਾ ਸੀਗਾ। ਦੋ ਦੋ ਟਾਈਮ ਵੀ ਝਾੜੂ ਲਗਾਉਣਾ ਪੈਂਦਾ ਸੀ। ਮੈਂ ਕਿਹਾ ਚਲੋ ਇਹਨਾਂ ਨੂੰ ਰਹਿਣ ਨੂੰ ਹੁਣ ਛੱਤ ਮਿਲ ਗਈ ਹੈ ਤੇ ਮੈਨੂੰ ਵੀ ਮੈਂ ਕਿਹਾ ਇੱਕ ਸਕੂਨ ਜਿਹਾ ਮਿਲ ਗਿਆ। ਦੇਖੋ ਜੀ, ਇਹ ਪੁੰਨ ਦਾ ਕੰਮ ਹੈ ਤੇ ਕਰਨਾ ਚਾਹੀਦਾ ਏ, ਪਰਮਾਤਮਾ ਵੀ ਖੁਸ਼ ਹੁੰਦਾ ਇਹੋ ਜਿਹੇ ਕੰਮ ਕਰਿਆ ਤੋਂ। ਤੇ ਅੱਜ ਸਕੂਨ ਮਿਲ ਗਿਆ ਮੈਨੂੰ ਵੀ ਚਲੋ ਅੱਜ ਕਬੂਤਰ ਬਣਾ ਲੈਣਗੇ ਆਲ੍ਹਣਾ। ਤੇ ਇੱਥੇ ਜਨਾਬ ਜੀ ਦੁਪਹਿਰ ਦੇ ਟਾਈਮ ਲੈ ਕੇ ਆਏ ਨੇ ਛੋਲੇ ਭਟੂਰੇ, ਜੋ ਕਿ ਮੇਰੀ ਫਰਮਾਇਸ਼ 'ਤੇ ਆਏ ਨੇ। ਅੱਜ ਮੇਰਾ ਇੰਨਾ ਦਿਲ ਕਰ ਰਿਹਾ ਸੀਗਾ ਨਾ ਕਿ ਮੈਂ ਛੋਲੇ ਭਟੂਰੇ ਖਾਣੇ ਨੇ ਗਰਮਾ ਗਰਮ। ਪਹਿਲੇ ਮੇਰੀ ਸਲਾਹ ਹੋ ਗਈ ਸੀਗੀ ਕਿ ਆਪਾਂ ਜਾਂਦੇ ਹਾਂ, ਬਾਹਰ ਹੀ ਖਾ ਕੇ ਆਉਂਦੇ ਹਾਂ, ਪਰ ਗਰਮੀ ਨੂੰ ਦੇਖ ਕੇ ਨਾ ਬਿਲਕੁਲ ਵੀ ਦਿਲ ਨਹੀਂ ਮੰਨਿਆ ਹੈਗਾ ਕਿ ਸਿਖਰ ਦੁਪਹਿਰੇ ਦੇ ਵਿੱਚ ਆਪਾਂ ਬਾਹਰ ਨਿਕਲੀਏ। ਜਨਾਬ ਜੀ ਗਏ ਸੀਗੇ ਕੋਰਟ, ਫਿਰ ਮੈਂ ਇਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਆਉਂਦੇ ਵਕਤ ਵੀ ਤੁਸੀਂ ਲੈ ਆਉਣਾ, ਵੀ ਮੈਂ ਬਾਹਰ ਨਹੀਂ ਜਾਣਾ। ਕੁਛ ਅਰਮਾਨ ਕਹਿੰਦਾ ਮੈਂ ਜਾਣਾ ਨਹੀਂ ਹੈਗਾ, ਵੀ ਤੁਸੀਂ ਮੇਰੇ ਲਈ ਘਰ ਲੈ ਆਇਓ। ਫਿਰ ਮੇਰਾ ਵੀ ਦਿਲ ਨਹੀਂ ਕੀਤਾ ਹੈਗਾ ਇਹਨੂੰ ਛੱਡ ਕੇ ਜਾਣ ਨੂੰ, ਕਿਉਂਕਿ ਇਹ ਏਕਮ ਤਾਂ ਤੁਹਾਡੇ ਸਾਹਮਣੇ ਗਿਆ ਹੋਇਆ। ਇਸ ਕਰਕੇ ਫਿਰ ਮੈਂ ਕਿਹਾ ਵੀ ਮੈਂ ਵੀ ਘਰ ਖਾ ਲਵਾਂਗੀ, ਛੱਡ ਪਰੇ। ਤੇ ਬਹੁਤ ਹੀ ਟੇਸਟੀ ਸੀਗੇ, ਗਰਮਾ ਗਰਮ ਸਬਜ਼ੀ ਸੀਗੀ ਗਰਮ, ਪਰ ਨਾ ਭਟੂਰੇ ਥੋੜ੍ਹੇ ਠੰਡੇ ਹੋ ਜਾਂਦੇ ਨੇ ਜਦੋਂ ਤੱਕ ਘਰ ਆਉਂਦੇ ਨੇ। ਤੇ ਭਟੂਰੇ ਤਾਂ ਨਾ ਫੁੱਲਵੇਂ ਫੁੱਲਵੇਂ ਹੀ ਉੱਥੇ ਹੀ ਬੈਠ ਕੇ ਖਾਈਏ ਤਾਂ ਹੀ ਵਧੀਆ ਲੱਗਦੇ ਨੇ, ਪਰ ਘਰ ਆਉਂਦਿਆਂ ਤੱਕ ਅੱਧਾ ਟੇਸਟ ਤਾਂ ਗਾਇਬ ਹੋ ਜਾਂਦਾ। ਪਰ ਜੋ ਇਹਨਾਂ ਨੇ ਮਿਰਚ ਦਾ ਅਚਾਰ ਦਿੱਤਾ ਨਾ, ਓ ਹੋ, ਕੀ ਦੱਸਾਂ ਤੁਹਾਨੂੰ, ਇੰਨਾ ਤਿੱਖਾ ਅਚਾਰ ਤੇ ਨਾ ਦੁਪਹਿਰ ਦੇ ਵਿੱਚ ਖਾ ਤਾਂ ਲਏ ਅਸੀਂ ਛੋਲੇ ਭਟੂਰੇ, ਸ਼ਾਮ ਤੱਕ ਪਾਣੀ ਪੀਂਦੇ ਰਹੇ, ਪੇਟ ਨੂੰ ਅਫਾਰਾ ਆ ਗਿਆ ਸਾਡੇ ਖਾ ਖਾ ਕੇ, ਕਿਉਂਕਿ ਗਰਮੀ ਦੇ ਵਿੱਚ ਦੇਖੋ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ, ਪਰ ਜੀਭ ਹੈ ਨਾ ਜਿਹੜੀ ਉਹ ਵੱਸ 'ਚ ਨਹੀਂ ਹੈਗੀ ਆਪਣੀ। ਅਤੇ ਇਸ ਲਈ ਮੈਂ ਕਿਹਾ ਚਲੋ ਕੁਝ ਨਹੀਂ ਹੁੰਦਾ ਹੈਗਾ, ਤੁਸੀਂ ਲੈ ਆਓ, ਦੇਖੀ ਜਾਊਗੀ ਕੀ ਹੋਊਗਾ ਕੀ ਨਹੀਂ ਹੋਊਗਾ। ਮੈਂ ਕਿਹਾ ਖਾ ਲਈਏ, ਜਿਹੜੀ ਚੀਜ਼ ਨੂੰ ਦਿਲ ਕਰਦਾ ਨਾ ਖਾ ਲੈਣੀ ਚਾਹੀਦੀ ਆ ਉਹ ਚੀਜ਼, ਮਨ ਨੂੰ ਨਹੀਂ ਤਰਸਾਉਣਾ ਚਾਹੀਦਾ। ਛੋਲੇ ਭਟੂਰੇ ਖਾ ਕੇ 1 ਘੰਟਾ ਕੀਤੀ ਆਪਾਂ ਰੈਸਟ। ਉਸ ਤੋਂ ਬਾਅਦ ਹੁਣ ਜਨਾਬ ਜੀ ਚੱਲੇ ਨੇ ਅਰਮਾਨ ਨੂੰ ਟਿਊਸ਼ਨ ਛੱਡਣ ਲਈ। ਅਤੇ ਇਸ ਟਾਈਮ ਨਾ ਬੱਦਲਵਾਈ ਹੋ ਚੁੱਕੀ ਸੀਗੀ ਬਾਹਰ ਅਤੇ ਬੜਾ ਵਧੀਆ ਲੱਗ ਰਿਹਾ ਸੀਗਾ ਕਿ ਚਲੋ ਅੱਜ ਇੰਨੇ ਦਿਨਾਂ ਬਾਅਦ ਬੱਦਲਵਾਈ ਦੇਖਣ ਨੂੰ ਮਿਲੀ ਅਤੇ ਸੂਰਜ ਦੇਵਤਾ ਜੀ ਬੱਦਲਾਂ ਦੇ ਵਿੱਚ ਮਿਲੇ ਅੱਜ। ਮੈਨੂੰ ਸੱਚੀ ਸੂਰਜ ਦੇਵਤਾ ਜੀ ਨੂੰ ਦੇਖ ਕੇ ਇੰਨਾ ਵਧੀਆ ਲੱਗ ਰਿਹਾ ਸੀਗਾ ਕਿ ਦੇਖੋ ਅੱਜ ਆਏ ਹੋ ਤੁਸੀਂ ਆਪਣੇ ਟਿਕਾਣੇ 'ਤੇ। ਮੈਂ ਕਿਹਾ ਤੁਸੀਂ ਇੱਦਾਂ ਹੀ ਰਿਹਾ ਕਰੋ ਬੱਦਲਾਂ ਦੇ ਵਿੱਚ, ਇੰਨੀ ਧੁੱਪ ਜਿਹੜੀ ਤੁਸੀਂ ਪਾ ਰਹੇ ਹੋ ਨਾ, ਠੀਕ ਨਹੀਂ ਹੈਗੀ ਇਹ ਸਭ ਦੇ ਲਈ। ਬਾਕੀ ਚਲੋ ਆਪਾਂ ਹੁਣ ਲੱਗਦੇ ਹਾਂ ਜੀ ਕੰਮਾਂ ਕਾਰਾਂ 'ਤੇ। ਅੱਜ ਕੱਲ੍ਹ ਬਿਜ਼ੀ ਰੂਟੀਨ ਥੋੜ੍ਹੀ ਜਿਹੀ ਚੱਲ ਰਹੀ ਹੈ, ਇਸ ਕਰਕੇ ਇੱਕ ਦਿਨ ਵਲੋਗ ਵੀ ਮਿਸ ਹੋ ਗਿਆ, ਅੱਜ ਵੀ ਸਾਰਾ ਦਿਨ ਨਿਕਲ ਗਿਆ ਅਤੇ ਹੁਣ ਤੱਕ ਮੈਂ ਕਿਹਾ ਮੇਰੇ ਕੋਲ ਐਡੀਟਿੰਗ ਨਹੀਂ ਹੋਈ ਸੀਗੀ। ਫਿਰ ਹੁਣ ਸਾਰੇ ਕੰਮ ਕਾਰ ਨਿਬੇੜ ਕੇ ਐਡੀਟਿੰਗ ਕਰਨ ਬੈਠੀ ਹਾਂ ਅਤੇ ਜਨਾਬ ਜੀ ਉਹਨਾਂ ਨੂੰ ਭੇਜ ਕੇ ਮੈਂ ਬਸ ਫਟਾਫਟ ਕੰਮ ਕਾਰ ਲੱਗ ਜਾਂਦੀ ਹਾਂ।
ਗੁੱਡ ਈਵਨਿੰਗ ਜੀ, ਕਿਵੇਂ ਹੋ ਤੁਸੀਂ? ਮੈਂ ਵੀ ਠੀਕ ਠਾਕ ਹਾਂ ਜੀ। ਟਾਈਮ ਸ਼ਾਮ ਦਾ ਹੋ ਗਿਆ। ਸ਼ਾਮ ਦੇ ਟਾਈਮ ਗਰਮ ਗਰਮ ਹਵਾ ਚੱਲ ਰਹੀ ਹੈ। ਮੈਂ ਤਾਂ ਛੱਤ 'ਤੇ ਆਈ ਸੀਗੀ, ਮੈਂ ਕਿਹਾ ਥੋੜ੍ਹੀ ਬਹੁਤੀ ਠੰਡੀ ਹਵਾ ਲੈ ਕੇ ਆਉਂਦੇ ਹਾਂ, ਪਰ ਗਰਮ ਹਵਾ ਚੱਲ ਰਹੀ ਹੈ। ਰੇਤਾ ਇੰਨਾ ਉੱਡ ਰਿਹਾ, ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ ਹੈਗੀਆਂ। ਹਵਾ ਘੱਟ ਹੈ, ਰੇਤਾ ਜ਼ਿਆਦਾ ਉੱਡ ਰਿਹਾ। ਅੱਜ ਸਵੇਰੇ ਵੀ ਬੱਦਲਵਾਈ ਸੀਗੀ, ਫਿਰ ਸ਼ਾਮ ਦੁਪਹਿਰ ਧੁੱਪ ਨਿਕਲ ਗਈ, ਸ਼ਾਮ ਦੇ ਟਾਈਮ ਹੁਣ ਫੇਰ ਬੱਦਲਵਾਈ ਹੋ ਗਈ। ਗਰਮ ਗਰਮ ਹਵਾ, ਜਿਵੇਂ ਕਿ ਆਲੇ ਦੁਆਲੇ ਕਿਧਰੇ ਅੱਗ ਲੱਗੀ ਹੋਵੇ ਨਾ, ਉਹਦੀ ਗਰਮੈਸ਼ ਹੋ ਰਹੀ ਹੈ। ਨਹੀਂ ਹਵਾ ਚੱਲਦੀ ਹੈ, ਠੰਡੀ ਹਵਾ ਹੁੰਦੀ ਹੈ, ਪਰ ਅੱਜ ਜਦੋਂ ਸਵੇਰੇ ਵੀ ਉੱਠੇ ਨਾ, ਗਰਮ ਇੰਨੀ ਹਵਾ ਗਰਮ ਸੀਗੀ ਨਾ, ਮੈਂ ਦੱਸ ਨਹੀਂ ਸਕਦੀ ਹੈਗੀ। ਵਿਹੜੇ 'ਚ ਬੈਠਿਆ ਹੀ ਨਹੀਂ ਗਿਆ ਹੈਗਾ ਮੇਰੇ ਕੋਲੋਂ। ਅਤੇ ਉਹੀ ਹਾਲ ਹੁਣ ਹੋ ਰਿਹਾ ਸ਼ਾਮ ਦੇ ਟਾਈਮ ਕਿ ਗਰਮ ਹਵਾ ਇੰਨੀ ਚੱਲ ਰਹੀ ਹੈ। ਮੈਨੂੰ ਤਾਂ ਇਹ ਸੀਗਾ ਵੀ ਚਲੋ ਬੱਦਲਵਾਈ ਜਿਹੀ ਹੋ ਰਹੀ ਹੈ, ਥੋੜ੍ਹਾ ਟਾਈਮ ਛੱਤ 'ਤੇ ਘੁੰਮ ਕੇ ਆਉਂਦੀ ਹਾਂ, ਕਿਉਂਕਿ 2 ਦਿਨ ਹੋ ਗਏ ਮੇਰੀ ਸੈਰ ਰੁਕੀ ਹੋਈ ਹੈ, ਜਾ ਨਹੀਂ ਰਹੇ ਆਪਾਂ। ਫਰੈਂਡ ਮੇਰੀ ਥੋੜ੍ਹੀ ਜਿਹੀ ਬਿਜ਼ੀ ਹੈ ਇੱਕ ਦੋ ਦਿਨ, ਇਸ ਲਈ ਆਪਾਂ ਨਹੀਂ ਜਾ ਰਹੇ ਹੈਗੇ, ਘੁੰਮਿਆ ਹੀ ਨਹੀਂ ਜਾ ਰਿਹਾ ਹੈਗਾ ਛੱਤ 'ਤੇ। ਅਤੇ ਚਲੋ ਚੱਲਦੇ ਹਾਂ ਨੀਚੇ ਜਾ ਕੇ ਨਾ ਸਬਜ਼ੀ ਬਣਾਉਂਦੇ ਹਾਂ ਆਪਾਂ ਫਿਰ।
ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ, ਮੈਂ ਕਿਹਾ ਮੈਂ ਚਲੋ ਪਲਾਟ ਵਾਲੇ ਜਿਹੜੇ ਆਪਣੇ ਦਰਖਤ ਲੱਗੇ ਹੋਏ ਨੇ ਉਹ ਦਿਖਾਉਂਦੀ ਹਾਂ ਤੁਹਾਨੂੰ। ਤੇਜ਼ ਹਵਾ ਠੰਡੀ ਨਹੀਂ ਹੈਗੀ, ਇਹ ਹਵਾ ਹੈਗੀ ਹੈ ਬਿਲਕੁਲ ਹੀ ਗਰਮ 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 ਹਵਾ। ਇਸ ਤਰ੍ਹਾਂ ਮਤਲਬ ਕਿ ਸੇਕ ਆ ਰਿਹਾ ਨਾ ਹਵਾ 'ਚੋਂ, ਖੜ੍ਹਿਆ ਹੀ ਨਹੀਂ ਜਾ ਰਿਹਾ ਹੈਗਾ। ਮੈਨੂੰ ਇਹ ਸੀਗਾ ਛੱਤ 'ਤੇ, ਮੈਂ ਕਿਹਾ ਥੋੜ੍ਹਾ ਬਹੁਤਾ ਟਾਈਮ ਮੈਂ ਘੁੰਮ ਕੇ ਆਉਂਦੀ ਹਾਂ, ਆਪਾਂ ਸੈਰ 'ਤੇ ਨਹੀਂ ਜਾ ਰਹੇ ਸੀਗੇ 3-4 ਦਿਨਾਂ ਤੋਂ, ਮੈਂ ਕਿਹਾ ਥੋੜ੍ਹਾ ਟਾਈਮ ਚਲੋ ਘੁੰਮ ਲੈਂਦੀ ਹਾਂ।
ਸ਼ਾਮ ਦੇ ਟਾਈਮ ਜਨਾਬ ਜੀ ਕਹਿੰਦੇ ਵੀ ਮੈਨੂੰ ਭੁੱਖ ਨਹੀਂ ਹੈਗੀ, ਛੋਲੇ ਭਟੂਰੇ ਖਾ ਕੇ ਪਾਣੀ ਪੀ ਜਾ ਰਹੇ ਸੀਗੇ। ਮੈਂ ਕਿਹਾ ਚਲੋ ਕੁਝ ਮੈਂ ਹਲਕਾ ਬਣਾ ਲੈਂਦੀ ਹਾਂ ਵੀ ਤੁਸੀਂ ਉਹ ਖਾ ਲਿਓ। ਫਿਰ ਆਪਾਂ ਬਣਾਏ ਸੀਗੇ ਜੀ ਰਾਈਸ, ਮਟਰ ਅਤੇ ਆਲੂ ਪਾ ਕੇ ਫਰਾਈ ਰਾਈਸ ਬਣਾਏ, ਬਰਾਊਨ ਕਰਕੇ ਚੰਗੀ ਤਰ੍ਹਾਂ ਪਿਆਜ਼ ਨੂੰ ਟਮਾਟਰ ਪਾ ਕੇ ਵਧੀਆ ਜਿਹੇ ਤੜਕੇ ਸ਼ੜਕੇ ਲਗਾ ਕੇ ਫਿਰ ਆਪਾਂ ਫਰਾਈ ਰਾਈਸ ਬਣਾਏ, ਜੋ ਕਿ ਟੇਸਟੀ ਬਣੇ ਸੀਗੇ। ਅਤੇ ਨਾਲ ਆਪਾਂ ਕੱਟ ਲਿਆ ਸੀਗਾ ਖੀਰਾ, ਦਹੀਂ ਲੈ ਲਈ ਸੀਗੀ, ਨਾਲ ਸੀਗੀ ਆਪਣੇ ਕੋਲ ਲੱਸੀ। ਅਸੀਂ ਲੱਸੀ ਦੇ ਨਾਲ ਖਾਣਾ ਪਸੰਦ ਕਰਦੇ ਹਾਂ ਅਤੇ ਅਰਮਾਨ ਨੂੰ ਚਾਹੀਦੀ ਹੁੰਦੀ ਹੈ ਦਹੀਂ। ਦਹੀਂ ਤੋਂ ਬਗੈਰ ਅਰਮਾਨ ਨੂੰ ਰਾਈਸ ਚੰਗੇ ਨਹੀਂ ਲੱਗਦੇ ਹੈਗੇ। ਦੇਖੋ, ਗਰਮੀ ਦੇ ਵਿੱਚ ਇਹੀ ਚੀਜ਼ਾਂ ਨੇ, ਜੇਕਰ ਆਪਾਂ ਠੰਡੀਆਂ ਚੀਜ਼ਾਂ ਖਾਂਦੇ ਰਹਿੰਦੇ ਹਾਂ ਨਾ, ਤਾਂ ਠੀਕ ਵੀ ਰਹਿੰਦੇ ਹਾਂ। ਅਤੇ ਅੱਜ ਆਪਾਂ ਦੁਪਹਿਰੇ ਖਾਇਆ ਸੀਗਾ, ਦੇਖੋ ਹੈ ਨਾ, ਤਲਿਆ ਫਲਿਆ ਵਿਆ ਸਭ ਕੁਝ, ਅਤੇ ਇਸ ਲਈ ਮੈਂ ਕਿਹਾ ਹੁਣ ਹਲਕਾ ਹੀ ਖਾਣਾ ਖਾਂਦੇ ਹਾਂ। ਜਨਾਬ ਜੀ ਨੂੰ ਬਿਲਕੁਲ ਭੁੱਖ ਨਹੀਂ ਸੀਗੀ, ਪਰ ਜਦੋਂ ਮੈਂ ਰਾਈਸ ਬਣਾਏ ਨਾ, ਉਹ ਸਾਰਿਆਂ ਨੇ ਅਸੀਂ ਖਾ ਲਏ। ਦੇਖੋ, ਰਾਈਸ ਬਣ ਤਾਂ ਟੇਸਟੀ ਗਏ, ਲੇਕਿਨ ਥੋੜ੍ਹੀ ਜਿਹੀ ਹਲਦੀ ਮੈਨੂੰ ਵੱਧ ਲੱਗ ਰਹੀ ਸੀਗੀ। ਇਹ ਹਲਦੀ ਜਨਾਬ ਜੀ ਨਵੀਂ ਲੈ ਕੇ ਆਏ ਸੀਗੇ, ਸੋ ਆਈਡੀਆ ਮੈਨੂੰ ਹੁਣ ਹੋ ਗਿਆ ਚਾਵਲਾਂ 'ਚ ਪਾ ਕੇ ਕਿ ਕਿੰਨੀ ਤੇਜ਼ ਆ ਇਹ ਹਲਦੀ। ਅਤੇ ਉਸ ਤੋਂ ਬਾਅਦ ਇਹ ਨੈਕਸਟ ਮੋਰਨਿੰਗ ਦਾ ਟਾਈਮ ਹੈ। ਨੈਕਸਟ ਮੋਰਨਿੰਗ ਸਾਰੇ ਕੰਮਕਾਰ ਆਪਾਂ ਨਿਬੇੜ ਲਏ, ਫਿਨਿਸ਼ ਕਰ ਲਏ ਅਤੇ ਉਸ ਤੋਂ ਬਾਅਦ ਮੈਂ ਸੂਟ ਕਟਿੰਗ ਕਰਨ ਲੱਗ ਗਈ ਹਾਂ ਆਪਣਾ। ਸੂਟ ਕਾਫੀ ਦਿਨਾਂ ਦੇ ਪੈਂਡਿੰਗ ਪਏ ਨੇ, ਜੇ ਤਾਂ ਲੱਗ ਜਾਂਦੀ ਆ ਕੰਮ ਕਰਨ ਤਾਂ ਕਰੀ ਹੀ ਜਾਂਦੀ ਆ, ਜੇ ਗੈਪ ਪੈ ਜਾਂਦਾ ਦੋ ਇੱਕ ਦਿਨ ਦਾ, ਫਿਰ ਘੋਲ ਆਉਂਦੀ ਹੈ। ਫਿਰ ਮੈਨੂੰ ਇਹ ਲੱਗਦਾ ਕਿ ਹਾਏ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਕੰਮ ਕਾਰ ਨਿਬੇੜ ਕੇ ਚਲੋ ਰੈਸਟ ਕਰ ਲਈ ਜਾਵੇ। ਪਰ ਮੈਂ ਨਾ ਇਸ ਟਾਈਮ ਫੈਨ ਲਗਾ ਕੇ ਬੈਠੀ ਸੀਗੀ ਅਤੇ ਕੱਪੜਾ ਨਾ ਉੱਡ ਉੱਡ ਜਾ ਰਿਹਾ ਸੀਗਾ, ਕਦੀ ਇੱਧਰੋਂ ਕਦੀ ਉੱਧਰੋਂ, ਬੜੀ ਮੁਸ਼ਕਲਾਂ ਨਾਲ ਸੂਟ ਕੱਟਿਆ। ਜੇਕਰ ਫੈਨ ਨੂੰ ਔਫ ਕਰਕੇ ਬੈਠਦੇ ਹਾਂ, ਫੇਰ ਲੱਗਦੀ ਹੈ ਗਰਮੀ, ਬਗੈਰ ਫੈਨ ਤੋਂ ਤਾਂ ਬੈਠਿਆ ਜਾਂਦਾ ਹੀ ਨਹੀਂ ਹੈਗਾ। ਅਤੇ ਬੜੀ ਔਖੀ ਸੌਖੀ ਜਿਹੀ ਹੋ ਕੇ ਮੈਂ ਸੂਟ ਦੀ ਕਟਿੰਗ ਕਰ ਲਈ ਹੈ। ਅਤੇ ਉਸ ਤੋਂ ਬਾਅਦ ਅੱਜ ਮੈਂ ਜਾਣਾ ਵੀ ਹੈ ਬਾਜ਼ਾਰ। ਮੈਨੂੰ ਹਜੇ ਤੱਕ ਤਾਂ ਨਹੀਂ ਪਤਾ ਸੀਗਾ ਕਿ ਮੈਨੂੰ ਬਾਜ਼ਾਰ ਵੀ ਜਾਣਾ ਪੈ ਜੂਗਾ ਅੱਜ। ਅਤੇ ਫਿਰ ਮੰਮੀ ਦਾ ਫੋਨ ਆ ਗਿਆ ਮੇਰਿਆਂ ਦਾ, ਉਹ ਕਹਿੰਦੇ ਵੀ ਆਪਾਂ ਮਾਰਕੀਟ ਚੱਲਣਾ ਏ। ਫਿਰ ਆਪਾਂ ਗਏ ਮਾਰਕੀਟ। ਮੰਮੀ ਮੇਰੇ ਏਕਮ ਨੂੰ ਲੈ ਕੇ ਆ ਗਏ ਨੇ। ਆਹ ਦੇਖੋ, ਇਸ ਟਾਈਮ ਇੱਥੇ ਮੰਮੀ ਲੈ ਕੇ ਆ ਗਏ ਸੀਗੇ ਏਕਮ ਨੂੰ, ਅਤੇ ਮੈਂ ਵੀ ਚੇਂਜ ਕਰਕੇ ਰੈਡੀ ਸ਼ੈਡੀ ਹੋ ਗਈ ਸੀਗੀ। ਪਹਿਲੇ ਮੈਂ ਨਹਾ ਤਾਂ ਲਈ ਸੀਗੀ, ਚੇਂਜ ਕਰ ਲਈ, ਮੈਂ ਹਲਕਾ ਜਿਹਾ ਸੂਟ ਪਾ ਲਿਆ। ਮੈਂ ਕਿਹਾ ਮਾਰਕੀਟ ਦੇ ਵਿੱਚ ਘੁੰਮਣਾ, ਭਾਰੀ ਜਿਹਾ ਸੂਟ ਕੋਈ ਵੀ ਪਾ ਕੇ ਨਾ ਘੁੰਮਿਆ ਨਹੀਂ ਜਾਂਦਾ ਹੈਗਾ। ਅਤੇ ਫਿਰ ਮੈਂ, ਮੰਮੀ, ਅਸੀਂ ਦੋਨੋਂ ਜਣੇ ਗਏ ਮਾਰਕੀਟ। ਮੰਮੀ ਨੂੰ ਲੈਣੇ ਸੀਗੇ ਸੂਟ। ਤੁਹਾਨੂੰ ਪਤਾ ਏ, ਪਹਿਲੇ ਆਪਾਂ ਲੁਧਿਆਣੇ ਤੋਂ ਦਵਾਏ ਸੀਗੇ ਮੰਮਾ ਨੂੰ ਸੂਟ, ਅਤੇ ਹੁਣ ਅੰਬਾਲੇ ਦੀ ਵਾਰੀ ਆ ਗਈ, ਅੰਬਾਲੇ ਤੋਂ ਸੂਟ ਦਵਾਏ ਨੇ। ਅੰਬਾਲੇ ਮੈਨੂੰ ਕੱਪੜਾ ਸਹੀ ਲੱਗਿਆ ਅਤੇ ਪ੍ਰਾਈਜ਼ ਵੀ ਠੀਕ ਸੀਗਾ ਲੁਧਿਆਣੇ ਨਾਲੋਂ।
ਵਰਾਇਟੀ ਵੀ ਵਧੀਆ ਏ। ਅਤੇ ਦੇਖੋ ਹੈ ਨਾ, ਮਨ ਨੂੰ ਜੋ ਚੀਜ਼ ਲੱਗੇ ਬਸ ਉਹੀ ਲੈਣੀ ਚਾਹੀਦੀ ਹੈ ਅਤੇ ਸਾਨੂੰ ਉਹ ਚੀਜ਼ ਵਧੀਆ ਲੱਗੀ, ਜੋ ਮਨ ਨੂੰ ਵਧੀਆ ਲੱਗੇ ਬਸ ਉਹ ਕਰੋ ਕੰਮ। ਸੋ ਇਸ ਲਈ ਆਪਾਂ ਅੰਬਾਲੇ ਤੋਂ ਟਰਾਈ ਕੀਤਾ, ਅੰਬਾਲੇ ਮੈਨੂੰ ਠੀਕ ਲੱਗਿਆ ਕੱਪੜਾ। ਇੱਥੇ ਮੈਂ ਕੋਲਡ ਡਰਿੰਕ ਪੀ ਰਹੀ ਸੀਗੀ, ਮੰਮਾ ਉਹਨਾਂ ਨੇ ਪਹਿਲੇ ਪੀ ਲਈ ਸੀਗੀ, ਉਸ ਟਾਈਮ ਮੈਂ ਚੇਂਜ ਕਰਨ ਲੱਗ ਗਈ ਮੰਮਾ ਨੂੰ ਕੋਲਡ ਡਰਿੰਕ ਦੇ ਕੇ, ਕਿਉਂਕਿ ਧੁੱਪ ਬਹੁਤ ਚੜ੍ਹ ਰਹੀ ਸੀਗੀ। ਫਿਰ ਵੀ ਸਾਨੂੰ ਜਾਂਦਿਆਂ ਨੂੰ 11:30 ਹੋ ਗਏ ਸੀਗੇ ਅਤੇ ਵਾਪਿਸ ਮੈਂ ਆਈ ਹਾਂ 2:30 ਵਜੇ। 11:30 ਤੋਂ 2:30 ਵਜੇ ਤੱਕ ਧੁੱਪ 'ਚ ਘੁੰਮਦੀ ਰਹੀ। ਮੰਮਾ ਨੂੰ ਕੱਪੜਾ ਦਵਾ ਕੇ ਉੱਧਰ ਤੋਂ ਉੱਧਰ ਭੇਜ ਦਿੱਤਾ ਸੀਗਾ ਮੈਂ। ਮੈਂ ਕਿਹਾ ਵੀ ਫੇਰ ਨਾ ਕੱਪੜਾ ਚੱਕ ਕੇ ਲਿਆਉਣਾ, ਲੈ ਕੇ ਜਾਣਾ ਬਹੁਤ ਔਖਾ, ਕਿਉਂਕਿ ਮੰਮੀ ਮੇਰੇ ਆਏ ਸੀਗੇ ਬਾਏ ਬੱਸ, ਪਾਪਾ ਨਹੀਂ ਆਏ ਸੀਗੇ ਨਾਲ, ਕਿਉਂਕਿ ਉਹਨਾਂ ਨੂੰ ਤਾਂ ਬਹੁਤ ਔਖੇ ਲੱਗਦੇ ਨੇ ਇਹ ਜਿਹੇ ਕੰਮ, ਮਾਰਕੀਟ ਦਾ ਕੋਈ ਵੀ ਕੰਮ ਹੋਵੇ ਔਖਾ ਲੱਗਦਾ।
ਹੁਣ ਟਾਈਮ ਸ਼ਾਮ ਦਾ ਹੋ ਗਿਆ ਅਤੇ ਆਪਾਂ ਮੰਮੀ ਨਾਲ ਗਏ ਸੀਗੇ ਕੱਪੜਾ ਲੈਣ, ਤੁਹਾਨੂੰ ਜਿਵੇਂ ਕਿ ਮੈਂ ਦੱਸਿਆ ਹੀ ਸੀ। ਬਸ ਫਿਰ ਦੁਪਹਿਰੇ ਆਈ ਮੈਂ 2 ਵਜੇ, ਆ ਕੇ ਰੈਸਟ ਕੀਤੀ, ਉੱਠ ਕੇ ਹੁਣ ਸ਼ੇਕ ਬਣਾ ਕੇ ਪੀ ਕੇ ਆਈ ਹਾਂ। ਬੱਚੇ ਹਜੇ ਪਏ ਸੀਗੇ, ਮੈਂ ਪਲਾਟ 'ਚ ਆ ਗਈ ਸੀਗੀ ਕੜ੍ਹੀ ਪੱਤਾ ਲੈਣ ਲਈ। ਆਪਾਂ ਅੱਜ ਕੜ੍ਹੀ ਚਾਵਲ ਬਣਾ ਰਹੇ ਹਾਂ, ਹੋਰ ਤਾਂ ਕੁਝ ਮੈਂ ਨਹੀਂ ਬਣਾ ਰਹੀ। ਇੰਨਾ ਮੂਡ ਵੀ ਨਹੀਂ ਹੈਗਾ ਕੁਝ ਗਰਮੀ ਦੇ ਵਿੱਚ ਖਾਣ ਪੀਣ ਦਾ, ਨਾ ਸਬਜ਼ੀ ਸਵੇਰੇ ਲਈ ਸੀ। ਮੈਂ ਕਿਹਾ ਚਲੋ ਆਪਾਂ ਕੜ੍ਹੀ ਚਾਵਲ ਬਣਾ ਲੈਂਦੇ ਹਾਂ। ਜ਼ਿਆਦਾਤਰ ਪੰਜਾਬੀਆਂ ਦਾ ਇਹੀ ਹੁੰਦਾ, ਪਿੰਡਾਂ ਦੇ ਵਿੱਚ ਵੀ ਇਹੀ ਹੁੰਦਾ, ਜਦੋਂ ਕੁਝ ਨਹੀਂ ਸੁੱਝਦਾ ਨਾ ਬਸ ਫਿਰ ਕੜ੍ਹੀ ਚਾਵਲ ਦਾ ਪਤੀਲਾ ਰੱਖ ਲੈਂਦੇ ਹਾਂ ਆਪਾਂ, ਖਾਂਦੇ ਆ ਆਰਾਮ ਨਾਲ, ਸਾਰੇ ਜਣੇ ਚਾਅ ਕੇ ਵੀ ਖਾ ਲੈਂਦੇ ਨੇ ਨਾਲੇ।
ਇੰਨੇ ਘਾਹ ਦੇ ਵਿੱਚ ਕੜ੍ਹੀ ਪੱਤਾ ਸਾਡਾ ਦਿਸ ਵੀ ਨਹੀਂ ਰਿਹਾ ਹੈਗਾ, ਘਾਹ ਬਹੁਤ ਹੋ ਗਿਆ ਇੱਧਰ। ਬਹੁਤ ਨੇ ਇੰਨੀ ਪੱਤੀਆਂ। ਤੇ ਆਹ ਡੋਗੀ ਮੇਰੇ ਪਿੱਛੇ ਪਿੱਛੇ ਆ ਗਿਆ। ਚੱਲ ਹੁਣ ਬਾਹਰ, ਚਲੋ ਚਲੀਏ, ਚਲੋ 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 ਚਲੋ। ਸਾਰੀ ਗੱਲ ਸਮਝਦੇ ਨੇ ਇਹ। ਖਾ ਲੈ, ਹੋਰ ਖਾ ਲੈ ਘਾਹ। ਘਾਹ ਬਹੁਤ ਖਾਂਦੀ ਹੈ ਜੀ ਇਹ, ਘਾਹ ਖਾ ਰਹੀ ਸੀਗੀ ਖੜ੍ਹੀ। ਚੱਲ ਹੁਣ ਚੱਲ, ਚਲੋ ਭੱਜ ਲਓ ਹੁਣ, ਬਸ ਹੁਣ ਬਹੁਤ ਖਾ ਲਿਆ ਘਾਹ ਤੂੰ। ਚਲੋ ਚਲੀਏ, ਚਲੋ ਚਲੋ ਚਲੋ। ਜਾਣਾ ਅੰਦਰ? ਜਾ ਫਿਰ, ਇੱਥੇ ਹੀ ਬੰਦ ਕਰ ਜਾਣ ਲੈ ਤੈਨੂੰ। ਚੱਲ ਬਾਏ। ਆ ਜਾ ਵਾਪਿਸ, ਆ ਜਾ ਵਾਪਿਸ, ਚੱਲ ਚੱਲ ਚਲੋ। ਹਾਏ, ਹੁਣ ਇਹਦੇ ਨਾਲ ਲਾਡ ਲੜਾਓ। ਚਲੋ ਬਸ, ਚੱਲ ਬਸ, ਬਹੁਤ ਹੋ ਗਏ ਲਾਡ ਹੁਣ, ਚੱਲ ਚੱਲੀਏ, ਚੱਲ ਹੁਣ। ਹਾਏ ਨਹੀਂ, ਮੇਰੇ ਤੋਂ ਦੂਰ ਰਹਿ। ਚੱਲ ਚੱਲੀਏ, ਆ ਜਾ, ਚਲੋ ਚੱਲੀਏ, ਚੱਲ ਆ ਜਾ, ਆ ਚੱਲੀਏ, ਮੈਂ ਜਾ ਰਹੀ ਹਾਂ, ਆ ਜਾ, ਚੱਲ ਆ ਜਾ, ਆ ਘੁੰਮਣ ਚਲੀਏ, ਆ ਘੁੰਮਣ ਚਲੀਏ, ਚੱਲ ਘੁੰਮਣ ਚਲੀਏ।
ਚੱਲ ਹੁਣ ਚੱਲ, ਮੈਂ ਘਰੇ ਜਾ ਰਹੀ ਹਾਂ।
ਟਾਈਮ 5:30 ਦਾ ਸੀਗਾ। ਪਹਿਲਾਂ ਤਾਂ ਮੇਰਾ ਦਿਲ ਕਰ ਰਿਹਾ ਸੀਗਾ ਕਿ ਥੋੜ੍ਹਾ ਜਿਹਾ ਲੇਟ ਲਗਾਵਾਂ ਕੜ੍ਹੀ ਨੂੰ ਤੜਕਾ, ਪਰ ਅੱਜ ਦੁਪਹਿਰੇ ਕੁਝ ਨਹੀਂ ਖਾਧਾ, ਇਸ ਲਈ ਮੈਂ ਕਿਹਾ ਜਲਦੀ ਬਣਾ ਕੇ ਜਲਦੀ ਖਾ ਲੈਂਦੇ ਹਾਂ। ਭੁੱਖੀ ਦਾ ਵੀ ਕਾਲਜਾ ਨਿਕਲ ਰਿਹਾ ਸੀਗਾ। ਕੁਛ ਕੜ੍ਹੀ ਚਾਵਲ ਦਾ ਨਾਮ ਹੀ ਇਹ ਜਿਹਾ ਨਾ ਕਿ ਬਸ ਮੱਲੋ ਮੱਲੀ ਭੁੱਖ ਲੱਗ ਆਉਂਦੀ ਹੈ। ਅਤੇ ਲੋ ਜੀ, ਤੜਕੇ ਸ਼ੜਕੇ ਆਪਣੇ ਲੱਗ ਗਏ ਨੇ, ਕੜ੍ਹੀ ਰਿੱਝਣ ਲੱਗ ਗਈ ਹੈ ਅਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਹੋਰ ਪਾਣੀ। ਅਤੇ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਕਿ ਕੜ੍ਹੀ 'ਚ ਕਹਿੰਦੇ ਆ ਕਿ ਕੜਛੀ ਨਹੀਂ ਕੱਢਣੀ ਚਾਹੀਦੀ ਬਾਹਰ ਜਿੰਨਾ ਟਾਈਮ ਕੜ੍ਹੀ ਨਹੀਂ ਰਿੱਝਦੀ, ਕੀ ਹੁੰਦਾ ਜੇਕਰ ਕੜਛੀ ਕੱਢ ਲੈਂਦੇ ਆ? ਕੜ੍ਹੀ ਸਾਡੀ ਬਣ ਕੇ ਹੋ ਚੁੱਕੀ ਹੈ ਰੈਡੀ ਅਤੇ ਮੈਂ ਬੱਚਿਆਂ ਨੂੰ ਖਾਣ ਲਈ ਦੇ ਦਿੰਦੀ ਹਾਂ। ਮੈਂ ਬਣਾਵਾਂਗੀ ਪਹਿਲੇ ਫੁਲਕੇ, ਉਸ ਤੋਂ ਬਾਅਦ ਬੈਠ ਕੇ ਖਾਵਾਂਗੀ। ਜਨਾਬ ਜੀ ਵੀ ਆ ਚੁੱਕੇ ਸੀਗੇ ਇਸ ਟਾਈਮ, ਜਨਾਬ ਜੀ ਬੈਠੇ ਨੇ ਅੰਦਰ। ਅਤੇ ਇਸੇ ਦੇ ਨਾਲ ਕਰਦੇ ਹਾਂ ਆਪਾਂ ਅੱਜ ਦੇ ਵਲੋਗ the and. ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਜੀ ਬਾਏ।